ਰਾਮ ਨਾਮ ਸਾਰ ਰਸ ਪੀਵੇ। ਸਭ ਤੋਂ ਸ੍ਰੇਸ਼ਟ ਰਸ ਕਿਹੜਾ ਹੈ? ਰਾਮ ਦੇ ਨਾਮ ਦਾ। ਵਿਖੇ ਬਣ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ। ਕਬੀਰ ਜੀ ਵੀ ਕਹਿੰਦੇ ਨੇ, ਕਬੀਰ ਡਗਮਗ ਕਿਆ ਕਰੇ, ਕਹਾਂ ਡੁਲਾਵੇ ਜੀਓ, ਸਰਬ ਸੂਖ ਕੋ ਨਾਇਕੋ ਰਾਮ ਨਾਮ ਰਸ ਪੀਓ। ਪਰਮੇਸ਼ਰ ਦੇ ਨਾਮ ਦਾ ਰਸ ਪੀਓ। ਠੀਕ ਹੈ ਨਾ ਜੀ? ਇਸ ਰਸ ਦੇ ਵਿੱਚ ਜਿਹੜਾ ਹੈ ਉਹ ਆਨੰਦ ਹੈ। ਇਸ ਰਸ ਦੇ ਵਿੱਚ ਕੀ ਹੈ? ਆਨੰਦ ਹੈ। ਤੇ ਜਿਤਨਾ ਆਨੰਦ ਲੈਣਾ ਹੈ ਤੇ ਇਹ ਉਤਨਾ ਤੁਸੀਂ ਲਈ ਜਾਓ। ਹਰ ਰਸ ਕੇ ਮਾਤੇ, ਜਿਨ੍ਹਾਂ ਨੂੰ ਇਸ ਰਸ ਦੀ ਮਸਤੀ ਚੜ੍ਹ ਗਈ ਹੈ, ਮਸਤ ਹੋ ਗਏ ਨੇ। ਹਰ ਰਸ ਕੇ ਮਾਤੇ ਮਹਾ ਆਨੰਦ, ਜਿਹਦੇ ਇਸ ਨਾਮ ਦੇ ਰਸ ਦੀ ਮਸਤੀ ਜਿਨ੍ਹਾਂ ਨੂੰ ਚੜ੍ਹ ਚੁੱਕੀ ਆ, ਮਹਾਰਾਜ ਕਹਿੰਦੇ ਉਹ ਮਹਾ ਆਨੰਦ ਵਿੱਚ ਰਹਿੰਦੇ ਨੇ। ਆਨ ਰਸਾਂ ਮੇ ਵਿਆਪੇ ਚਿੰਦ, ਕਹਿੰਦੇ ਰੱਬ ਦੇ ਨਾਮ ਦੇ ਰਸ ਨੂੰ ਛੱਡ ਕੇ ਤੇ ਦੁਨੀਆ ਦੇ ਰਸ ਲੈਣੇ, ਇਹ ਹੀ ਸਾਡੇ ਅੰਦਰ ਚਿੰਤਾ ਪ੍ਰਗਟ ਕਰਦੇ ਨੇ। ਬੋਲੋ, ਕਿਉਂਕਿ ਉਹ ਰਸ ਦੁਨੀਆ ਦੇ ਪੂਰੇ ਨਹੀਂ ਇਹਦੇ ਹੋ ਰਹੇ। ਅੱਜ ਇਹੋ ਜਿਹਾ ਸੂਟ ਚਾਹੀਦਾ, ਕੱਲ੍ਹ ਨੂੰ ਇਹੋ ਜਿਹਾ, ਪੈਸੇ ਕੋਲ ਨਹੀਂ ਲੈਣਾ ਕਿੱਥੋਂ। ਅੱਜ ਇਹੋ ਜਿਹੀ ਗੱਡੀ, ਕੱਲ੍ਹ ਨੂੰ ਇਹੋ ਜਿਹੀ ਗੱਡੀ ਚਾਹੀਦੀ। ਰਸ, ਮਹਾਰਾਜ ਕਹਿੰਦੇ ਹਰ ਰਸ ਕੇ ਮਾਤੇ ਮਹਾ ਆਨੰਦ, ਇਹਦੇ ਵਿੱਚ ਕੋਈ ਫੁਰਨਾ ਨਹੀਂ। ਇਹ ਰਸ ਜਿਹੜਾ ਸਾਰੇ ਫੁਰਨਿਆਂ ਨੂੰ ਬੰਦ ਕਰਕੇ ਆਉਂਦਾ ਹੈ, ਤੇ ਦੂਸਰੇ ਰਸ ਜਿਹੜੇ ਨੇ ਉਹ ਇੱਕ ਇੱਕ ਰਸ ਕਈ ਕਈ ਫੁਰਨਿਆਂ ਨੂੰ ਜਨਮ ਦਿੰਦਾ ਹੈ। ਕੀ ਹੈ? ਉਹ ਇੱਕ ਇੱਕ ਰਸ ਕਈ ਕਈ ਬੱਚੇ ਅੱਗੇ ਪੈਦਾ ਕਰ ਰਿਹਾ ਹੈ ਰਸਾਂ ਦੇ। ਉਹ ਵੱਡੇ ਹੋ ਰਹੇ ਨੇ ਲੇਕਿਨ ਪੂਰੇ ਨਹੀਂ ਹੋ ਰਹੇ, ਤੇ ਫਿਰ ਚਿੰਤਾ ਹੀ ਹੈ ਨਾ। ਤਾਂ ਆਖਿਆ ਕਿ ਹਰ ਰਸ ਕੇ ਮਾਤੇ ਮਹਾ ਆਨੰਦ, ਆਨ ਰਸਾਂ ਮੇ ਵਿਆਪੇ ਚਿੰਦ, ਹਰ ਰਸ ਮਾਤੈ ਅਲ ਮਸਤ ਮਤਵਾਰਾ। ਅਲ ਮਸਤ, ਪੂਰੀ ਮਸਤੀ ਚ ਕੋਈ ਦੁਨੀਆ ਦਾ ਹੀ ਨਹੀਂ ਪਤਾ ਹੈ। ਅਲ ਮਸਤ ਆਨ ਰਸਾ ਸਭ ਫੀਕੇ ਰੇ, ਜਿਸ ਨੂੰ ਇਹ ਰਸ ਆ ਗਿਆ ਉਹਦੀ ਆਵਾਜ਼ ਹੈ, ਕਹਿੰਦਾ ਇਸ ਤੋਂ ਬਿਨਾਂ ਸਾਰੇ ਰਸ ਫਿੱਕੇ ਹੈ। ਐਵੇਂ ਦੁਨੀਆ ਕਹਿੰਦੀ ਆਹ ਰਸ ਤੇ ਆਹ ਰਸ। ਬੋਲੋ, ਉਹ ਰਸ ਲੈਣ ਦੇ ਵਾਸਤੇ ਤੁਹਾਨੂੰ ਦੇਖ ਲਿਓ, ਸ਼ਹਿਰ ਜਾਓ, ਕੋਈ ਵੀ ਚੀਜ਼ ਹੈ, ਰਸ਼ ਲੱਗਾ, ਅੱਜ ਇੱਕ ਰੇਹੜੀ ਤੋਂ ਇੱਕ ਦੁਕਾਨ ਤੋਂ ਖਾਧਾ, ਰਸ਼ ਉਤਪੰਨ ਹੋਇਆ, ਨਹੀਂ ਇਸ ਤੋਂ ਉਹ ਚੰਗੀ ਦੁਕਾਨ ਹੈ, ਉਹਦੇ ਤੇ ਜਾਈਏ, ਉਹ ਤੋਂ ਵੱਡੀ ਤੇ ਜਾਈਏ, ਰਸ਼ ਵੱਧਦਾ ਗਿਆ। ਲੇਕਿਨ ਗੁਰੂ ਨਾਨਕ ਨੇ ਉਹ ਰੱਬੀ ਰਸ ਦਿੱਤਾ ਹੈ ਜਿਹੜਾ ਸਾਰੀਆਂ ਹੀ ਦੁਕਾਨਾਂ ਘਰ ਬਾਰ ਵੀ ਛਡਾ ਦਿੰਦਾ। ਉਹ ਕਹਿੰਦਾ ਪੈਲੀ ਦੇ ਬੰਨੇ ਤੇ ਬੈਠਾ ਲਈ ਚੱਲ। ਬੋਲੋ, ਇੱਕ ਰਸ ਉਹ ਨੇ ਜਿਹੜੇ ਤੁਹਾਡੇ ਅੰਦਰ ਭਟਕਣਾ ਪੈਦਾ ਕਰ ਰਹੇ ਹੈ, ਇੱਕ ਤੋਂ ਦੂਜੀ ਥਾਂ ਸੁੱਟ ਰਹੇ ਤੁਹਾਨੂੰ, ਤੀਜੀ ਚੌਥੀ, ਮਤਲਬ ਅੱਜ ਉੱਥੇ ਨਹੀਂ ਉਹ ਦੂਜਾ ਉਹਨੂੰ ਮਿਲ ਪਿਆ ਉਹੋ ਜਿਹਾ ਰਸੀਆ ਕੋਈ ਖਾਣ ਪੀਣ, ਤੈਨੂੰ ਮੈਂ ਉੱਥੇ ਲੈ ਕੇ ਜਾਂਦਾ, ਅਸੀਂ ਉੱਥੋਂ ਖਾਧਾ ਸੀ, ਲਓ ਦੱਸੋ। ਹਾਂਜੀ, ਇਹ ਚੀਜ਼ਾਂ ਨੇ ਰਾਜੇ ਸਾਰੀਆਂ। ਜਿਹੜਾ ਗੁਰੂ ਨਾਨਕ ਨੇ ਸਾਨੂੰ ਰਸ ਬਖਸ਼ੇ ਕੀਤਾ ਹੈ ਨਾ, ਉਹ ਰਸ ਆ ਜਿੱਥੇ ਤੁਸੀਂ ਹੁਣ ਬੈਠੇ ਇੱਥੇ ਮਿਲਦਾ ਹੈ। ਬਾਣੀ 'ਚ ਵੀ ਇੱਦਾਂ ਹੀ ਲਿਖਿਆ ਹੈ ਭਈ, ਬਾਣੀ 'ਚ ਵੀ ਹਰ ਰਸ ਕੇ ਮਾਤਾ ਕੀ ਅਲ ਮਸਤ ਮਤਵਾਰਾ, ਆਨ ਰਸਾ ਸਭ ਹੋਸ਼ੇ ਰੇ। ਹਰ ਰਸ ਕੀ ਕੀਮਤ ਕਹੀ ਨਾ ਜਾਏ। ਕਹਿੰਦੇ ਇਹ ਉਹ ਰਸ ਹੈ ਕਿ ਜਿਸ ਦੀ ਕੋਈ ਕੀਮਤ ਦੇਣੀ ਤੇ ਕੀ ਹੈ, ਕਹਿੰਦੇ ਇਹ ਜਿਹਨੂੰ ਆਉਂਦਾ ਹੈ ਉਹਨੂੰ ਹੀ ਪਤਾ, ਇਹਦੀ ਕੀਮਤ ਨੂੰ ਵਰਣਨ ਕਰਨਾ ਵੀ ਔਖਾ ਹੈ ਕਿ ਇਹ ਕਿਸ ਕੀਮਤ ਤੇ ਮਿਲਦਾ ਹੈ। ਪਾਤਸ਼ਾਹ ਵਰਣਨ ਕਰ ਦੇਣਗੇ ਸਾਰੇ।